ਮਰ ਜਾ ਚਿੜੀਏ, ਜਿਉਂ ਜਾ ਚਿੜੀਏ, ਇੱਧਰ ਹੋ ਗਏ, ਇੱਧਰ ਹੋ ਗਏ, ਹੁਣ ਇੱਧਰ ਹੋ ਗਏ। ਆ ਹੁਣ ਫਿਰਦਾ ਉਹ ਜੀਪ ਤੇ ਛਤਰੀ ਜਿਹੀ ਲਾਈ ਤੁਹਾਡਾ ਐਮਪੀ। ਮੈਨੂੰ ਤਾਂ ਪਾਰਲੀਮੈਂਟ 'ਚ ਵੀ ਨਹੀਂ ਮਿਲਿਆ ਕਦੇ ਉੱਥੇ, ਨਾ ਇੱਥੇ ਮਿਲਿਆ। ਸੁਖਬੀਰ ਬਾਦਲ ਜੀਪ ਦੇ ਉੱਤੇ ਛਤਰੀ ਲਾ ਰੱਖੀ। ਅੱਛਾ, ਤੈਨੂੰ ਜ਼ਿਆਦਾ ਗਰਮੀ ਲੱਗਦੀ ਹੈ, ਜਿਹੜੇ ਮੂਹਰੇ ਨੇ ਉਹ ਤਾਂ ਗਰਮੀ 'ਚ ਹੀ ਨੇ ਫਿਰ। ਇਹ ਟੈਂਪਰੇਚਰ ਪੁੱਛ ਕੇ ਬਾਹਰ ਨਿਕਲਣ ਵਾਲੇ ਬੰਦੇ ਐ। ਇਹ ਪੁੱਛਦੇ ਐ, "How much is the temperature?" ਉਹ ਜੀ, 40 degree Celsius. Oh my God, it's too hot, too hot. 30 32 ਹੋਇਆ ਤਾਂ ਸਾਨੂੰ ਦੱਸਿਓ, ਉਦੋਂ ਪੰਜਾਬ ਬਚਾਵਾਂਗੇ 2 ਘੰਟਿਆਂ ਵਾਸਤੇ। ਇਹ ਪੰਜਾਬ ਬਚਾਉਣ ਨਿਕਲੇ। ਇਹ ਬੋਰ ਦੇ ਟੋਇਆਂ ਚੋਂ ਨਿਕਲੇ ਹੋਇਆਂ ਨੂੰ ਕੀ ਸਮਝਦੇ ਆ ਇਹ? ਕਦੇ ਜ਼ਿੰਦਗੀ 'ਚ ਕਦੇ ਨੱਕੇ ਤੇ ਬੈਠੇ ਹੋਣ, ਕਦੇ ਪਟੇ ਨੂੰ ਬਰੋਜਾ ਲਾਇਆ ਹੋਵੇ, ਪਤਾ ਲੱਗੇ ਇਹਨਾਂ ਨੂੰ। ਕਦੇ ਆਸ਼ੇ ਟਰੈਕਟਰ ਤੋਂ ਦੋ ਵਾਰੀ ਬਾਂਹ ਤੜਵਾ ਆ ਟੁੱਟੀ ਹੋਈ ਹੈ, ਆ ਵਿੰਗੀ ਹੈ ਜੀ, ਆਹ ਸਿੱਧੀ ਹੈ। ਉਹ ਐਂ ਆ ਹੈਂਡਲ ਮਾਰਦੇ ਆ, ਜੇ ਟੱਸ ਪਹਿਲਾਂ ਸਿੱਟੀ ਜਾਵੇ, ਚੱਕਰ ਨਾ ਪੈਣ, ਉਹ ਐਂ ਮਾਰਦਾ ਜੀ, ਬਾਂਹ ਨਿਕਲ ਜਾਂਦੀ ਹੈ। ਲੈ ਸੁਖਬੀਰ ਬਾਦਲ ਨੂੰ ਪੁੱਛ ਕੇ ਦੇਖੋ ਟੱਸ ਕੀ ਹੁੰਦੀ ਹੈ। ਉਹ ਕਹਿੰਦਾ, "टस से मस तो सुना है, टस नहीं सुना है।" ਤੈਨੂੰ ਕੀ ਪਤਾ, ਕੀ ਪਤਾ ਇਹਨਾਂ ਨੂੰ ਯਾਰ? ਨਰਮੇ ਦੇ ਟੀਂਡੇ ਪੁੱਛ ਲਿਓ, ਇਹਨੂੰ ਪਤਾ ਹੀ ਨਹੀਂ ਟੀਂਡੇ ਕੀ ਹੁੰਦੇ ਨੇ। ਮਰ ਜਾ ਚਿੜੀਏ, ਜਿਉਂ ਜਾ ਚਿੜੀਏ, ਇੱਧਰ ਹੋ ਗਏ, ਇੱਧਰ ਹੋ ਗਏ, ਹੁਣ ਇੱਧਰ ਹੋ ਗਏ। ਆ ਹੁਣ ਫਿਰਦਾ ਉਹ ਜੀਪ ਤੇ ਛਤਰੀ ਜਿਹੀ ਲਾਈ ਤੁਹਾਡਾ ਐਮਪੀ। ਮੈਨੂੰ ਤਾਂ ਪਾਰਲੀਮੈਂਟ 'ਚ ਵੀ ਨਹੀਂ ਮਿਲਿਆ ਕਦੇ ਉੱਥੇ, ਨਾ ਇੱਥੇ ਮਿਲਿਆ। ਸੁਖਬੀਰ ਬਾਦਲ ਜੀਪ ਦੇ ਉੱਤੇ ਛਤਰੀ ਲਾ ਰੱਖੀ। ਅੱਛਾ, ਤੈਨੂੰ ਜ਼ਿਆਦਾ ਗਰਮੀ ਲੱਗਦੀ ਹੈ, ਜਿਹੜੇ ਮੂਹਰੇ ਨੇ ਉਹ ਤਾਂ ਗਰਮੀ 'ਚ ਹੀ ਨੇ ਫਿਰ। ਇਹ ਟੈਂਪਰੇਚਰ ਪੁੱਛ ਕੇ ਬਾਹਰ ਨਿਕਲਣ ਵਾਲੇ ਬੰਦੇ ਐ। ਇਹ ਪੁੱਛਦੇ ਐ, "How much is the temperature?" ਉਹ ਜੀ, 40 degree Celsius. Oh my God, it's too hot, too hot. 30 32 ਹੋਇਆ ਤਾਂ ਸਾਨੂੰ ਦੱਸਿਓ, ਉਦੋਂ ਪੰਜਾਬ ਬਚਾਵਾਂਗੇ 2 ਘੰਟਿਆਂ ਵਾਸਤੇ। ਇਹ ਪੰਜਾਬ ਬਚਾਉਣ ਨਿਕਲੇ। ਇਹ ਬੋਰ ਦੇ ਟੋਇਆਂ ਚੋਂ ਨਿਕਲੇ ਹੋਇਆਂ ਨੂੰ ਕੀ ਸਮਝਦੇ ਆ ਇਹ? ਕਦੇ ਜ਼ਿੰਦਗੀ 'ਚ ਕਦੇ ਨੱਕੇ ਤੇ ਬੈਠੇ ਹੋਣ, ਕਦੇ ਪਟੇ ਨੂੰ ਬਰੋਜਾ ਲਾਇਆ ਹੋਵੇ, ਪਤਾ ਲੱਗੇ ਇਹਨਾਂ ਨੂੰ। ਕਦੇ ਆਸ਼ੇ ਟਰੈਕਟਰ ਤੋਂ ਦੋ ਵਾਰੀ ਬਾਂਹ ਤੜਵਾ ਆ ਟੁੱਟੀ ਹੋਈ ਹੈ, ਆ ਵਿੰਗੀ ਹੈ ਜੀ, ਆਹ ਸਿੱਧੀ ਹੈ। ਉਹ ਐਂ ਆ ਹੈਂਡਲ ਮਾਰਦੇ ਆ, ਜੇ ਟੱਸ ਪਹਿਲਾਂ ਸਿੱਟੀ ਜਾਵੇ, ਚੱਕਰ ਨਾ ਪੈਣ, ਉਹ ਐਂ ਮਾਰਦਾ ਜੀ, ਬਾਂਹ ਨਿਕਲ ਜਾਂਦੀ ਹੈ। ਲੈ ਸੁਖਬੀਰ ਬਾਦਲ ਨੂੰ ਪੁੱਛ ਕੇ ਦੇਖੋ ਟੱਸ ਕੀ ਹੁੰਦੀ ਹੈ। ਉਹ ਕਹਿੰਦਾ, "टस से मस तो सुना है, टस नहीं सुना है।" ਤੈਨੂੰ ਕੀ ਪਤਾ, ਕੀ ਪਤਾ ਇਹਨਾਂ ਨੂੰ ਯਾਰ? ਨਰਮੇ ਦੇ ਟੀਂਡੇ ਪੁੱਛ ਲਿਓ, ਇਹਨੂੰ ਪਤਾ ਹੀ ਨਹੀਂ ਟੀਂਡੇ ਕੀ ਹੁੰਦੇ ਨੇ।
Subscribe to One India channel and never miss an update.